ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੀਨ ਸੱਚ ਦੇ ਨਾਮ ਤੋਂ ਜਾਵਾਂ ਸਦਕੇ, ਜਿਹੜਾ ਆਪ ਸੱਚਾ ਤੇ ਦਰਬਾਰ ਸੱਚਾ। ਸੱਚਾ ਸੱਚ ਦੀ ਤੱਕੜੀ ਤੋਲਦਾ ਏ, ਸੱਚੇ ਸਾਹਿਬ ਦਾ ਕਾਰੋ ਵਿਹਾਰ ਸੱਚਾ। ਸਿਫਤਾਂ ਸੱਚੀਆਂ ਨੇ ਸੱਚੇ ਰੱਬ ਦੀਆਂ, ਮੈਂ ਪਾਪੀ ਉਹ ਬਖਸ਼ਣਹਾਰ ਸੱਚਾ। ਗੁਣੀ ਲੋਕਾ ਤੂੰ ਭਵ ਸਾਗਰੋਂ ਪਾਰ ਹੋਵੇਂ, ਇੱਕ ਵਾਰ ਜੇ ਦੇਵੇ ਦੀਦਾਰ ਸੱਚਾ, ਇੱਕ ਵਾਰ ਜੇ ਦੇਵੇ ਦੀਦਾਰ ਸੱਚਾ।
ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜੀਆਂ ਗੁਰੂ ਰੂਪ ਗੁਰਸਿੱਖ ਸੰਗਤਾਂ, ਦੂਸਰੇ ਦਿਨ ਦੇ ਦੀਵਾਨ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪੰਡਾਲਾਂ ਦੇ ਵਿੱਚ ਪ੍ਰਕਾਸ਼ ਹੋ ਚੁੱਕੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਇਹ ਗੁਰਮਤਿ ਸਮਾਗਮ ਦਾ ਲਾਹਾ ਲਈਏ, ਕਿਉਂਕਿ ਇਹ ਭਾਗਾਂ ਵਾਲੇ ਨਗਰ ਹੁੰਦੇ ਹਨ ਜਿੱਥੇ ਇਹੋ ਜਿਹੇ ਸਮਾਗਮ ਕਰਵਾਏ ਜਾਂਦੇ ਨੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂ, ਨਗਰ ਨਿਵਾਸੀਆਂ ਨੂੰ, ਤੁਹਾਡੇ ਕੋਲੇ 2 ਦਿਨ ਦਾ ਸਮਾਂ ਬਾਕੀ ਹੈ।
ਅੱਜ ਅਤੇ ਕੱਲ੍ਹ ਦਾ ਸਮਾਂ। ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਹਰ ਸਾਲ ਇਹ ਜੋੜ ਮੇਲਾ ਮਨਾਉਂਦੇ ਹਾਂ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਇੱਕ ਬਹੁਤ ਵੱਡਾ ਜੁਰਮਾਨਾ ਜਦੋਂ ਵੀ ਪੰਜਾਬ ਦੇ ਉੱਪਰ ਚੜ੍ਹਾਈ ਕਰਕੇ ਆਇਆ, ਉਹਨੂੰ ਰੋਕਣ ਦੀ ਕਿਸੇ ਨੇ ਹਿੰਮਤ ਨਾ ਕੀਤੀ। ਜੇ ਉਸ ਜੁਰਮਾਨੇ ਨੂੰ ਰੋਕਿਆ, ਉਸ ਲੁਟੇਰੇ ਨੂੰ ਰੋਕਿਆ, ਤਾਂ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਨੇ ਰੋਕਿਆ। ਇਸ ਧਰਤੀ ਤੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਨਾਲ ਯੁੱਧ ਲੜਨ ਵਾਲੇ ਮਹਾਨ ਸ਼ਹੀਦ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਸਮਾਗਮ ਕਰ ਰਹੇ ਹਾਂ। ਆਓ, ਸੰਨ 1762 ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਪੰਜਾਬ ਦੀ ਧਰਤੀ ਤੇ, ਤਿੰਨ ਘੱਲੂਘਾਰੇ ਨੇ, ਇਹਨੂੰ ਕਹਿੰਦੇ ਨੇ ਵੱਡਾ ਘੱਲੂਘਾਰਾ। 1762 ਦੇ ਵਿੱਚ ਜਿਹੜਾ ਕੁੱਪਰ ਹੀੜੇ ਦੀ ਧਰਤੀ ਤੇ ਇੱਕ ਬਹੁਤ ਵੱਡਾ ਜੰਗ, ਜਿਹਦੇ ਵਿੱਚ 35,000 ਦੇ ਕਰੀਬ ਸਿੰਘ, ਸਿੰਘਣੀਆਂ, ਬੱਚੇ ਸ਼ਹੀਦ ਹੋਏ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਵੱਲੋਂ। ਉਹਨਾਂ ਬੱਚਿਆਂ ਨੂੰ, ਸਿੰਘਣੀਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਉਸ ਵਹੀਰ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਸਨ। ਇੱਕ ਦਿਨ ਦੇ ਵਿੱਚ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਜਾਣੀਆਂ, ਸਾਡੀ ਕੌਮ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ ਨੇ। ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਸੋ ਆਓ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਪਹਿਲਾਂ ਸਭ ਤੋਂ ਫਤਿਹ ਦੀ ਸਾਂਝ ਪਾਈਏ ਆਪਾਂ। ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਆਵਾਜ਼ਾ ਬੁਲੰਦ ਕਰੋ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਨੂੰ ਬੋਲਣ ਤੋਂ ਪਹਿਲਾਂ ਸਾਡੇ ਪਰਮ ਮਿੱਤਰ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਕਮਲਜੀਤ ਸਿੰਘ ਜੀ, ਉਹਨਾਂ ਵੱਲੋਂ 100 ਰੁਪਇਆ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਭੇਜੀ ਗਈ ਆ। ਤਹਿ ਦਿਲੋਂ ਧੰਨਵਾਦ। ਸਿਆਣੇ ਬਜ਼ੁਰਗਾਂ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਭੇਜੀ ਗਈ ਹੈ। ਗੁਰੂ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਇੱਥੇ ਉਹਨਾਂ ਬੰਦਿਆਂ ਨੂੰ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ। ਚੰਗੇ ਕੰਮ ਕਰਨ ਵਾਲੇ ਇਨਸਾਨ ਨੂੰ ਉਹਨਾਂ ਦੇ ਹੁੰਦਿਆਂ ਵੀ ਯਾਦ ਕੀਤਾ ਜਾਂਦਾ ਹੈ, ਉਹਨਾਂ ਦੇ ਚਲੇ ਜਾਣ ਤੋਂ ਬਾਅਦ ਵੀ ਯਾਦ ਕੀਤਾ ਜਾਂਦਾ ਹੈ। ਸਾਡੇ ਪ੍ਰਚਾਰਕ ਸਾਹਿਬਾਨ, ਸਾਡੇ ਭਰਾ ਮੋਹਨ ਸਿੰਘ ਜੀ ਨਰਿੰਦਰਪੁਰਾ, ਮਾਨਸਾ ਜ਼ਿਲ੍ਹੇ ਦੇ ਵਿੱਚੋਂ ਚੱਲ ਕੇ ਤੁਹਾਡੇ ਨਗਰ ਦੇ ਵਿੱਚ ਸੇਵਾ ਕਰਨ ਵਾਸਤੇ ਆਏ ਨੇ। ਸਾਡੇ ਦੋਨੋਂ ਭਰਾ ਪ੍ਰਚਾਰਕ ਮੋਹਨ ਸਿੰਘ ਨਰਿੰਦਰਪੁਰਾ ਅਤੇ ਸਾਡੇ ਭਰਾ ਅੰਮ੍ਰਿਤਪਾਲ ਸਿੰਘ ਜੀ ਭੀਖੀ, ਇਹ ਸਾਰੇ ਹੀ ਸਾਡੇ ਪ੍ਰਚਾਰਕ ਸਾਹਿਬਾਨ ਤੁਹਾਡੇ ਨਗਰ ਦੇ ਵਿੱਚ ਸੇਵਾ ਕਰਨ ਦੇ ਲਈ ਪਹੁੰਚੇ ਨੇ। ਅਸੀਂ ਏਡੀ ਦੂਰੋਂ ਆ ਗਏ, ਤੁਸੀਂ ਨਗਰ ਦੇ ਵਿੱਚ ਨਹੀਂ ਆ ਰਹੇ, ਇਸ ਲਈ ਬੇਨਤੀ ਆ ਸੰਗਤ ਨੂੰ। ਨਛੱਤਰ ਸਿੰਘ ਜੀ ਭਵਾਨੀਗੜ੍ਹ ਵਾਲੇ, ਉਹਨਾਂ ਵੱਲੋਂ ਸਨਮਾਨ, ਹੋਰ ਸੰਗਤਾਂ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਭੇਜੀ ਗਈ ਆ। ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਧਿਆਨ ਦਿਓ, ਜਿਸ ਇਨਸਾਨ ਦੇ ਵਿੱਚ ਚੰਗੇ ਗੁਣ ਹੁੰਦੇ ਨੇ ਉਹਨੂੰ ਦੁਨੀਆ ਚੰਗਾ ਕਹਿੰਦੀ ਆ, ਜਿਹਦੇ ਵਿੱਚ ਮਾੜੇ ਔਗਣ ਹੁੰਦੇ ਨੇ ਉਹਨੂੰ ਮਾੜਾ ਕਹਿੰਦੀ ਆ। ਉਹ ਚੰਗੇ ਗੁਣ ਕਿਹੜੇ ਨੇ ਜਿਹੜੇ ਸਾਨੂੰ ਧਾਰਨ ਕਰਨੇ ਚਾਹੀਦੇ ਨੇ, ਜਿਹਦੇ ਨਾਲ ਇਨਸਾਨ ਚੰਗਾ ਬਣਦਾ ਹੈ? ਸਭ ਤੋਂ ਵੱਡਾ ਗੁਣ ਪਹਿਲਾ, ਜਿਹਨੂੰ ਮਹਾਪੁਰਸ਼ਾਂ ਨੇ ਵੀ ਮੰਨਿਆ, ਸਭ ਤੋਂ ਵੱਡਾ ਗੁਣ ਸੱਚ ਬੋਲਣਾ। ਹਰ ਇੱਕ ਬੰਦੇ ਨੂੰ ਸੱਚ ਬੋਲਣਾ ਚਾਹੀਦਾ ਹੈ। ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਾਂ ਕੇ ਹਿਰਦੇ ਸੱਚ ਹੈ ਤਾਂ ਕੇ ਹਿਰਦੇ ਆਪ। ਸੱਚ ਬੋਲਣ ਦੀ ਆਦਤ ਪਾਉਣੀ ਚਾਹੀਦੀ ਹੈ। ਆਮ ਅਸੀਂ ਸਕੂਲਾਂ ਦੀਆਂ ਦੀਵਾਰਾਂ ਤੇ ਲਿਖਿਆ ਹੋਇਆ ਇਹ ਸ਼ਬਦ ਪੜ੍ਹਦੇ ਵੀ ਹਾਂ ਵੀ ਸਦਾ ਸੱਚ ਬੋਲੋ, ਪਰ ਸੱਚ ਬੋਲਣਾ ਬੜਾ ਮੁਸ਼ਕਲ ਹੈ। ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਸੱਚ ਬੋਲਣਾ। ਸੱਚ ਬੋਲਣ ਦੀ ਆਦਤ ਪਾਉਣੀ ਚਾਹੀਦੀ ਹੈ। ਆਪ ਤੋਂ ਛੋਟੇ ਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ, ਕਿਉਂਕਿ ਖਾਲਸਾ ਪਰੋਪਕਾਰੀ ਆ। ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰੋਪਕਾਰੀ ਬਣਾਇਆ। ਜਿੱਥੇ ਪਰੋਪਕਾਰੀ ਬਣਾਇਆ, ਉੱਥੇ ਜ਼ਬਰ ਜ਼ੁਲਮ ਦੇ ਨਾਲ ਲੜਨ ਦੇ ਯੋਗ ਵੀ ਬਣਾਇਆ। ਇਹ ਖਾਲਸੇ ਦੇ ਵਿੱਚ ਗੁਣ ਪੈਦਾ ਕੀਤੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਖਾਲਸਾ ਪੰਥ ਸਾਜਣ ਦਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਸੀ, ਜਦੋਂ ਜਰਮਾਣੇ ਹਿੰਦੁਸਤਾਨ ਤੇ ਚੜ੍ਹਾਈ ਕਰਕੇ ਆਉਂਦੇ ਸਨ, ਲੁੱਟਾਂ ਖੋਹਾਂ ਕਰਕੇ ਲੈ ਜਾਂਦੇ ਸੀ। ਉਹ ਜਿੱਥੇ ਸੋਨਾ ਚਾਂਦੀ ਧਨ ਮਾਲ ਲੁੱਟ ਕੇ ਲੈ ਜਾਂਦੇ ਸੀ, ਅਹਿਮਦ ਸ਼ਾਹ ਅਬਦਾਲੀ ਵਰਗੇ ਮਹਾਨ ਕੋਸ਼ ਦੇ ਲਿਖਾਰੀ ਭਾਈ ਕਾਹਨ ਸਿੰਘ ਜੀ ਨਾਭੇ ਵਾਲਿਆਂ ਨੇ ਲਿਖਿਆ, ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਵਿੱਚੋਂ ਸੋਨਾ ਚਾਂਦੀ ਧਨ ਮਾਲ ਦੇ ਗੱਡੇ ਲੁੱਟ ਕੇ ਜਦੋਂ ਵਾਪਸ ਪਰਤ ਰਿਹਾ ਸੀ, ਇੱਕ ਹੋਰ ਬਹੁਤ ਵੱਡੀ ਗੱਲ, ਉਹਨੇ ਹਿੰਦੁਸਤਾਨ ਦੀਆਂ ਬਹੂਆਂ ਬੇਟੀਆਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜੀਆਂ ਸਾਡੀਆਂ ਨੌਜਵਾਨ ਬੀਬੀਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀਆਂ ਗੁੱਤਾਂ ਨਾਲ ਗੁੱਤਾਂ ਬੰਨ੍ਹ ਕੇ ਜਿਵੇਂ ਕੱਟਿਆਂ ਵਾਲੇ ਜੋਟੇ ਕਰਕੇ ਲੈ ਕੇ ਜਾਂਦੇ ਨੇ, ਇਸ ਤਰ੍ਹਾਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਲਿਜਾ ਕੇ ਇੱਕ ਇੱਕ ਟਕੇ ਦੇ ਵਿੱਚ ਬੀਬੀਆਂ ਨੂੰ ਵੇਚਿਆ ਜਾਂਦਾ ਸੀ। ਇਹ ਸਾਡੇ ਹਾਲਾਤ ਸਨ ਉਸ ਵੇਲੇ ਦੇ, ਮੁਗਲਾਂ ਦੀਆਂ ਸਰਕਾਰਾਂ ਵੇਲੇ ਇਹੋ ਜਿਹੇ ਹਾਲਾਤ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਜਰਮਾਨਿਆਂ ਨੂੰ ਰੋਕਣ ਦੇ ਲਈ ਪੰਥ ਖਾਲਸੇ ਦੀ ਸਾਜਨਾ ਕੀਤੀ ਸੀ। ਇਤਿਹਾਸਕਾਰ ਦੱਸਦੇ ਹਨ, ਉਸ ਵੇਲੇ ਬੱਕਰੇ ਦੀ ਕੀਮਤ 3 ਰੁਪਏ, ਮੁਰਗੇ ਦੀ ਕੀਮਤ 1 ਰੁਪਈਆ, ਤਿੱਤਰ ਬਟੇਰੇ ਦੀ ਕੀਮਤ 50-50 ਪੈਸੇ, ਪਰ ਸਾਡੀਆਂ ਹਿੰਦੁਸਤਾਨ ਦੀਆਂ ਬਹੂਆਂ ਬੇਟੀਆਂ ਦੀ ਕੀਮਤ ਕੀ ਸੀ? ਇੱਕ ਇੱਕ ਟਕਾ।
ਇੱਕ ਇੱਕ ਟਕੇ ਦੇ ਵਿੱਚ ਸਾਡੀਆਂ ਹਿੰਦੁਸਤਾਨ ਦੀਆਂ ਬਹੂਆਂ ਬੇਟੀਆਂ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਲਿਜਾ ਕੇ ਵੇਚਿਆ ਜਾਂਦਾ ਸੀ। ਆ ਮੰਡੀਆਂ ਲੱਗ ਸਾਡੇ ਪਿੰਡਾਂ ਦੇ ਵਿੱਚ ਆਮ ਜਦੋਂ ਸਾਉਣ ਭਾਦੋਂ ਦਾ ਮਹੀਨਾ ਚੜ੍ਹ ਜਾਂਦਾ ਹੈ, ਉਦੋਂ ਆਮ ਕਹਿੰਦੇ ਨੇ ਜੀ ਤੀਆਂ ਲੱਗਦੀਆਂ ਨੇ। ਸਰਕਾਰਾਂ ਨੂੰ ਵੀ ਨਹੀਂ ਇਸ ਗੱਲ ਦਾ ਧਿਆਨ, ਤੀਆਂ ਵਾਸਤੇ ਪੈਸੇ ਦਿੰਦੇ ਨੇ, ਫੰਡ ਦਿੰਦੇ ਨੇ। ਇਹ ਤੀਆਂ ਸਾਡਾ ਕੋਈ ਤਿਉਹਾਰ ਨਹੀਂ, ਤੀਆਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ ਖਾਲਸੇ ਦਾ। ਔਰੰਗਜ਼ੇਬ ਵੱਲੋਂ ਤੀਆਂ ਪਿੰਡਾਂ ਦੇ ਵਿੱਚ ਲਾਈਆਂ ਜਾਂਦੀਆਂ ਸੀ। ਜਦੋਂ ਬੀਬੀਆਂ ਇਕੱਠੀਆਂ ਹੁੰਦੀਆਂ ਸੀ, ਫਿਰ ਉਹਨਾਂ ਦੇ ਵਿੱਚੋਂ ਛਾਂਟ ਛਾਂਟ ਕੇ ਸੁਨੱਖੀਆਂ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਗਜਨੀ ਦੇ ਬਾਜ਼ਾਰਾਂ ਵਿੱਚ ਲਿਜਾ ਕੇ ਵੇਚਿਆ ਜਾਂਦਾ ਸੀ। ਇਹ ਹੈ ਤੀਆਂ। ਅਸੀਂ ਚਾਅ ਨਾਲ ਜਾਂਦੇ ਹਾਂ, ਸਾਡੀਆਂ ਬੀਬੀਆਂ ਚਾਵਾਂ ਨਾਲ ਜਾਂਦੀਆਂ ਨੇ ਵੀ ਪਤਾ ਨਹੀਂ ਤੀਆਂ ਦਾ ਕਿੱਡਾ ਕੁ ਤਿਉਹਾਰ ਹੈ। ਸਾਡਾ ਕੋਈ ਸੰਬੰਧ ਨਹੀਂ ਤੀਆਂ ਨਾਲ ਖਾਲਸੇ ਦਾ। ਆਓ ਚੰਗੇ ਗੁਣ ਧਾਰਨ ਕਰੋ। ਉਹ ਚੰਗੇ ਗੁਣ ਕਿਹੜੇ ਨੇ ਜਿਹਦੇ ਨਾਲ ਇਨਸਾਨ ਚੰਗਾ ਬਣਦਾ? ਮੈਂ ਤੁਹਾਡੀ ਸੇਵਾ ਦੇ ਵਿੱਚ ਕਵਿਤਾ ਇਹ ਸ਼ੁਰੂਆਤ ਕਰਨ ਲੱਗੇ ਹਾਂ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ। ਮਾੜੇ ਔਗੁਣਾਂ ਦਾ ਤਿਆਗ ਕਰੀਏ, ਚੰਗੇ ਗੁਣ ਧਾਰਨ ਕਰੀਏ। ਦਾਸ ਦਾ kavishri jatha ਆਪ ਸੰਗਤ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਕਹਿ ਰਿਹਾ ਜੀ।
ਐ ਮਨ ਬਣ ਜਾ ਸੁੱਚਾ ਮੋਤੀ, ਐ ਮਨ ਬਣ ਜਾ ਸੁੱਚਾ ਮੋਤੀ, ਕੁਝ ਸਿੱਖ ਸਿਆਣਿਆਂ ਦੀ ਰੀਤੀ। ਮੋਤੀ ਬਣੇ ਤੈਨੂੰ ਹੰਸ ਪਛਾਨਣ, ਪਾ ਲੈ ਸੱਚੇ ਨਾਲ ਪਾਕ ਪਰੀਤੀ। ਝੂਠ ਕਪਟ ਛਲ ਪਾਪ ਕਮਾਇਆ, ਸਭ ਕੂੜ ਕਮਾਈ ਕੀਤੀ। ਕਾਮਲ ਮੁਰਸ਼ਦ ਦਾ ਲੜ ਫੜ ਲੈ, ਤੇਰੀ ਬਾਜੀ ਜਾਂਦੀ ਬੀਤੀ, ਤੇਰੀ ਬਾਜੀ ਜਾਂਦੀ ਬੀਤੀ।
ਬੋਲੀਏ ਨਾ ਝੂਠ, ਤੋਲੀਏ ਨਾ ਘੱਟ ਜੀ, ਤੋਲੀਏ ਨਾ ਘੱਟ ਜੀ, ਮਾਰੀਏ ਨਾ ਦੁਖੀ ਦਿਲਾਂ ਉੱਤੇ ਸੱਟ ਜੀ, ਦਿਲਾਂ ਉੱਤੇ ਸੱਟ ਜੀ।
ਮਿਲੇ ਹੋਏ ਦਿਲਾਂ ਦੇ ਵਿਛੋੜੇ ਪਾਈਏ ਨਾ ਜੀ, ਵਿਛੋੜੇ ਪਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਹ ਸਦਾ ਨਹੀਂ ਰਹਿਣਾ ਹੁਸਨ ਜਵਾਨੀ ਨੇ, ਹੁਸਨ ਜਵਾਨੀ ਨੇ, ਕੂਚ ਕਰ ਜਾਵਣਾ ਸਰੀਰ ਫਾਨੀ ਨੇ, ਉਹ ਸਰੀਰ ਫਾਨੀ ਨੇ।
ਵੇਸ਼ਿਆਂ ਦੇ ਪਿੱਛੇ ਸੁਰਤੀ ਲਗਾਈਏ ਨਾ, ਸੁਰਤੀ ਲਗਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਆਪ ਦੀ ਕਮਾਈ ਤੇ ਸਬਰ ਕਰੀਏ, ਓਏ ਸਬਰ ਕਰੀਏ, ਭੁੱਖ ਤੇ ਸਰੀਰ ਦੇ ਉੱਪਰ ਜਰੀਏ ਜੀ, ਉੱਪਰ ਜਰੀਏ।
ਰੱਖੀਏ ਅਮਾਨ ਲਾਲਚ ਵਧਾਈਏ ਨਾ, ਲਾਲਚ ਵਧਾਈਏ ਨਾ, ਲਾਲਚ ਵਧਾਈਏ ਨਾ।
Neki ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਚੋਰਾਂ ਠੱਗਾਂ ਨਾਲ ਪਾਵਣੀ ਲਿਹਾਜ਼ ਕੀ, ਪਾਵਣੀ ਲਿਹਾਜ਼ ਕੀ। ਬੁਰੀ ਹੁੰਦੀ ਸੋਬਤ ਚੁਗਲਬਾਜ਼ ਕੀ, ਜੀ ਚੁਗਲਬਾਜ਼ ਕੀ।
ਜੂਏ ਦੇ ਵਪਾਰ ਵਿੱਚ ਕਦੇ ਜਾਈਏ ਨਾ, ਹਾਂ ਜੀ ਕਦੇ ਜਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਸਭਾ ਵਿੱਚ ਬੈਠ ਗੱਲ ਕਰੇ ਮੁੱਲ ਦੀ, ਗੱਲ ਕਰੇ ਮੁੱਲ ਦੀ। ਦਿਲੋਂ ਲਾ ਕੇ ਕਰੀਏ ਭਲਾਈ ਕੁੱਲ ਦੀ, ਜੀ ਭਲਾਈ ਕੁੱਲ ਦੀ।
ਆਪਣੀ ਵਡਿਆਈ ਆਪੇ ਹੀ ਕਰਾਈਏ ਨਾ, ਆਪੇ ਹੀ ਕਰਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਚਾਣਚੱਕ ਕਿਸੇ ਨਾਲ ਪਾਈਏ ਵੈਰ ਨਾ, ਹਾਂਜੀ ਪਾਈਏ ਵੈਰ ਨਾ। ਇੱਕੋ ਰੂਪ ਜਾਣੀਏ ਕਿਸੇ ਕੋ ਗੈਰ ਨਾ, ਜੀ ਕਿਸੇ ਕੋ ਗੈਰ ਨਾ।
ਝਗੜਿਆਂ ਦੇ ਵਿੱਚ ਜ਼ਿੰਦਗੀ ਫਸਾਈਏ ਨਾ, ਜ਼ਿੰਦਗੀ ਫਸਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਹ ਬੰਦਾ ਸੋਈ ਜਿਹੜਾ ਵਕਤ ਵਿਚਾਰ ਲੇ, ਵਕਤ ਵਿਚਾਰ ਲੇ। ਕਿਸੇ ਟਾਈਮ ਸਮਾਂ ਸਾਗਤ ਸੁਹਾਰ ਲੇ, ਸਾਗਤ ਸੁਹਾਰ ਲੇ।
ਸੁਣ ਕੇ ਮਾਮੂਲੀ ਗੱਲ ਘਬਰਾਈਏ ਨਾ, ਐਵੇਂ ਘਬਰਾਈਏ ਨਾ, ਐਵੇਂ ਘਬਰਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਥੇ ਕਾਹਨੂੰ ਜਾਈਏ ਜਿੱਥੇ ਹੋਵੇ ਮਾਣ ਨਾ, ਜਿੱਥੇ ਹੋਵੇ ਮਾਣ ਨਾ। ਇੱਜ਼ਤਾਂ ਬਗੈਰ ਸੌਂਦੇ ਆ ਇਨਸਾਨ ਨਾ, ਸੌਂਦੇ ਆ ਇਨਸਾਨ ਨਾ।
ਐਵੇਂ ਮੱਲੋ ਮੱਲੀ ਚੌਧਰੀ ਕਹਾਈਏ ਨਾ, ਚੌਧਰੀ ਕਹਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਹ ਦੇਣਾ ਲੈਣਾ ਸੋਧੀਏ ਅੰਦਰ ਵੜ ਕੇ, ਜੀ ਅੰਦਰ ਵੜ ਕੇ। ਆਇਆ ਕੀ ਸਵਾਦ ਜੇ ਨਮੇੜਾ ਲੜ ਕੇ, ਜੇ ਨਮੇੜਾ ਲੜ ਕੇ।
ਮਿੱਟੀ ਪੱਟੀ ਜਾਵੇ ਗੱਲ ਨੂੰ ਵਧਾਈਏ ਨਾ, ਗੱਲ ਨੂੰ ਵਧਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਬੋਲੋ ਨਾ ਨਜਾਇਜ਼ ਬੋਲੀਏ ਤਰੀਕੇ ਸੇ, ਬੋਲੀਏ ਤਰੀਕੇ ਸੇ। ਮੁਲਾਕਾਤ ਚਾਹੀਏ ਰੱਖਣੀ ਸਰੀਕੇ ਸੇ, ਰੱਖਣੀ ਸਰੀਕੇ ਸੇ।
ਖਾਈਏ ਹੱਕ ਆਪਣਾ ਬਗਾਨਾ ਖਾਈਏ ਨਾ, ਜੀ ਬਗਾਨਾ ਖਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਹ ਕਵਿਤਾ ਬਗਾਨੀ ਵਿੱਚ ਨਾਮ ਪਾਉਂਦੇ ਨੂੰ, ਤੈਨੂੰ ਨਾਮ ਪਾਉਂਦੇ ਨੂੰ। ਆਊ ਕੀ ਸਵਾਦ ਫੜ ਲਿਆ ਜੇ ਗਾਉਂਦੇ ਨੂੰ, ਫੜ ਲਿਆ ਜੇ ਗਾਉਂਦੇ ਨੂੰ।
ਔਖੀ ਐ ਬਣਾਉਣੀ ਇੱਜ਼ਤ ਗਵਾਈਏ ਨਾ, ਇੱਜ਼ਤ ਗਵਾਈਏ ਨਾ, ਇੱਜ਼ਤ ਗਵਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਮਿੱਠਾ ਬੋਲ ਦਿਲ ਸਭਨਾਂ ਦਾ ਮੋਹ ਲਈਏ, ਸਭਨਾਂ ਦਾ ਮੋਹ ਲਈਏ।
ਕਰਕੇ ਗੁਣੀ ਦੀ ਸੇਵਾ ਗੁਣ ਖੋਲੀਏ, ਉਹ ਤੋਂ ਗੁਣ ਖੋਲੀਏ।
ਬਿਨਾਂ ਗੁਣ ਸਿੱਖੇ ਲਾਂਘਾ ਜਾ ਲੰਘਾਈਏ ਨਾ, ਲਾਂਘਾ ਜਾ ਲੰਘਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਉਹ ਰੱਖੇਗਾ ਸਚਾਈ ਨਾ ਤੂੰ ਧੋਖਾ ਖਾਵੇਂਗਾ, ਨਾ ਤੂੰ ਧੋਖਾ ਖਾਵੇਂਗਾ। ਹਾਰ ਕੇ ਧਰਮ ਨਰਕਾਂ ਨੂੰ ਜਾਵੇਂਗਾ, ਨਰਕਾਂ ਨੂੰ ਜਾਵੇਂਗਾ।
ਦੇਵੀ ਦਿਆਲਾ ਜਾਲ ਪਾਪਾਂ ਦੇ ਵਸਾਈਏ ਨਾ, ਪਾਪਾਂ ਦੇ ਵਸਾਈਏ ਨਾ।
ਉਹ
ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਰੱਖੇਗਾ ਸਚਾਈ ਨਾ ਤੂੰ ਧੋਖਾ ਖਾਵੇਂਗਾ, ਹਾਰ ਕੇ ਧਰਮ ਨਰਕਾਂ ਨੂੰ ਜਾਵੇਂਗਾ। ਦੇਵੀ ਦਿਆਲਾ ਜਾਲ ਪਾਪਾਂ ਦੇ ਵਿਛਾਈਏ ਨਾ, ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ। ਚੰਗੇ ਕੰਮ ਕਰੀਏ ਜਿਹੜਾ ਦੁਨੀਆ ਯਾਦ ਕਰੇ। ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਜੇ ਉਹਨਾਂ ਨੇ ਧਰਮ ਦੇ ਲਈ ਆਪਣੀ ਆਬਰੂ ਇੱਜ਼ਤ ਨੂੰ ਬਚਾਉਣ ਦੇ ਲਈ ਕੁਰਬਾਨੀਆਂ ਕੀਤੀਆਂ ਤਾਂ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਆਓ, ਆ ਜਿਹੜਾ ਮਹੀਨਾ ਚੱਲ ਰਿਹਾ ਹੈ, ਬਸੰਤ ਰੁੱਤ ਚੱਲ ਰਹੀ ਹੈ, ਆਪਾਂ ਇਸ ਦੇ ਨਾਲ ਸੰਬੰਧਿਤ ਇਤਿਹਾਸ ਤੁਹਾਡੀ ਸੇਵਾ ਦੇ ਵਿੱਚ ਕਹਿਣ ਦਾ ਯਤਨ ਕਰੀਏ। ਸਾਲ ਦੀਆਂ 6 ਰੁੱਤਾਂ ਨੇ, 12 ਮਹੀਨੇ ਹੁੰਦੇ ਨੇ ਸਾਲ ਦੇ, 6 ਰੁੱਤਾਂ ਨੇ, 2 ਮਹੀਨਿਆਂ ਦੀ ਇੱਕ ਰੁੱਤ ਹੈ। ਆਮ ਆਪਾਂ ਨੂੰ 2 ਰੁੱਤਾਂ ਬਾਰੇ ਪਤਾ ਹੈ, ਗਰਮੀ ਅਤੇ ਸਰਦੀ। ਇਹ 2 ਰੁੱਤਾਂ ਬਾਰੇ ਸਾਰਿਆਂ ਨੂੰ ਪਤਾ ਹੈ। ਜਿਹੜੀਆਂ ਦੂਜੀਆਂ 4 ਰੁੱਤਾਂ ਨੇ ਉਹਨਾਂ ਬਾਰੇ ਬਹੁਤ ਘੱਟ ਸੱਜਣਾਂ ਨੂੰ ਪਤਾ ਹੈ, ਕਿਉਂਕਿ ਇਹ ਆਪਾਂ ਨੂੰ ਲੱਗਦੀਆਂ ਨੇ। ਜਦੋਂ ਸਿਆਲ ਸ਼ੁਰੂ ਹੋ ਜਾਂਦਾ ਉਦੋਂ ਪਾਲਾ ਲੱਗਦਾ ਹੈ, ਜਦੋਂ ਮੌਸਮ ਦੇ ਵਿੱਚ ਤਬਦੀਲੀ ਆ ਜਾਂਦੀ ਹੈ ਗਰਮੀ ਲੱਗ ਜਾਂਦੀ ਆ। ਇਹ ਆਪਾਂ ਮਹਿਸੂਸ ਕਰਦੇ ਹਾਂ ਵੀ ਹੁਣ ਗਰਮੀ ਦਾ ਮਹੀਨਾ ਸ਼ੁਰੂ ਹੋ ਗਿਆ। 2 ਰੁੱਤਾਂ ਤਾਂ ਇਹ ਨੇ। ਇੱਕ ਸਭ ਤੋਂ ਸੋਹਣੀ ਰੁੱਤ ਜਿਹਨੂੰ ਕਿਹਾ ਗਿਆ ਬਸੰਤ ਰੁੱਤ, ਜਿਹੜੀ ਹੁਣ ਚੱਲ ਰਹੀ ਆ, ਇਹਨੂੰ ਗੁਰਬਾਣੀ ਦੇ ਵਿੱਚ ਵੀ ਬਹੁਤ ਵੱਡੀ ਮਹਾਨਤਾ ਦਿੱਤੀ ਹੈ, ਕਿਉਂਕਿ 31 ਰਾਗਾਂ ਦੇ ਵਿੱਚੋਂ ਇੱਕ ਰਾਗ ਦਾ ਨਾਂ ਹੈ ਬਸੰਤ ਰਾਗ। ਇਹ ਜਿਹੜਾ ਬਸੰਤ ਰੁੱਤ ਹੈ ਜਿਹੜੀ, ਇਹਦੇ ਵਿੱਚ ਬਨਸਪਤੀ ਹੈ ਜਿਹੜੀ ਉਹ ਪੁੰਗਰਦੀ ਹੈ, ਨਵੀਆਂ ਟਾਹਣੀਆਂ ਨਿਕਲਦੀਆਂ ਨੇ, ਬਨਸਪਤੀ ਹਰਿਆਵਲ ਹੋ ਜਾਂਦੀ ਹੈ। ਇਸ ਰੁੱਤ ਨੂੰ ਸਭ ਤੋਂ ਵਧੀਆ ਮੰਨਿਆ ਗਿਆ ਹੈ। ਇਹ ਤੀਸਰੀ ਰੁੱਤ ਹੈ। ਇੱਕ ਰੁੱਤ ਹੁੰਦੀ ਹੈ ਪੱਤਝੜ ਦੀ। ਦੂਸਰੀਆਂ 2 ਰੁੱਤਾਂ, ਇੱਕ ਰੁੱਤ ਹੈ ਵਿਸਾਖ ਦੀ, ਇੱਕ ਰੁੱਤ ਹੈ ਅੱਸੂ ਕੱਤੇ ਦੀ। ਇਹ 6 ਰੁੱਤਾਂ ਨੇ ਸਾਲ ਦੀਆਂ। ਬਸੰਤ ਰੁੱਤ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਪਹੁੰਚੀ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਸੰਨ 1677 ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦ ਹੋਏ 11 ਨਵੰਬਰ 1675 ਵਾਲੇ ਦਿਨ। ਸਤਿਗੁਰਾਂ ਦੇ ਸ਼ਹੀਦ ਹੋਣ ਤੋਂ 2 ਸਾਲ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠ ਹੋਇਆ। ਦੂਰੋਂ ਦੂਰੋਂ ਸੰਗਤ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਈ। ਬਾਬਾ ਬੁੱਢਾ ਜੀ ਦੀ ਅੰਸ਼ ਬੰਸ ਦੇ ਵਿੱਚੋਂ ਸੀ ਰਾਮ ਕੁਏਰ ਜੀ, ਜਿਹਨੇ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਸੀ। ਉਹਨਾਂ ਸੰਗਤਾਂ ਦੇ ਵਿੱਚ ਲਾਹੌਰ ਦੀ ਧਰਤੀ ਤੋਂ ਸਮੇਤ ਪਰਿਵਾਰ ਦੇ ਇੱਕ ਗੁਰਸਿੱਖ ਚੱਲ ਕੇ ਆਇਆ, ਜਿਹਦਾ ਨਾਂ ਹੈ ਹਰਜਸ ਸੁਭੀਖੀ। ਹਰਜਸ ਉਹਦਾ ਨਾਂ ਸੀ, ਸੁਭੀਖੀ ਉਹਦਾ ਗੋਤ ਸੀ। ਉਹਦੇ ਨਾਲ ਇੱਕ ਛੋਟੀ ਬੱਚੀ ਸੀ ਜਿਹਦਾ ਨਾਂ ਹੈ ਜੀਤਾਂ ਜੀ। ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦਾ ਇਕੱਠ ਹੋਇਆ ਨਾ, ਮਾਤਾ ਗੁਜਰੀ ਜੀ ਨੇ ਆਪਣੇ ਭਰਾ ਕਿਰਪਾਲ ਚੰਦ ਦੇ ਨਾਲ ਰਾਏ ਕੀਤੀ, ਵੀਰ ਜੀ, ਜਿਸ ਦਿਨ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦ ਹੋਏ ਨੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਕੋਈ ਵੀ ਖੁਸ਼ੀ ਨਹੀਂ ਮਨਾਈ ਗਈ, ਕੋਈ ਖੁਸ਼ੀ ਦਾ ਸਮਾਗਮ ਨਹੀਂ ਕੀਤਾ ਗਿਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਸ਼ਹੀਦ ਹੋਣ ਵਾਸਤੇ ਗਏ ਚੱਲੇ ਸਨ, ਉਦੋਂ ਮਾਤਾ ਗੁਜਰੀ ਜੀ ਨੂੰ ਇੱਕ ਗੱਲ ਕਹਿ ਕੇ ਗਏ ਸੀ ਗੁਰੂ ਸਾਹਿਬ ਵੀ ਗੋਬਿੰਦ ਰਾਏ ਦੀ ਸ਼ਾਦੀ ਜਲਦੀ ਕਰ ਦਿਓ, ਇਹਦੀ ਉਮਰ ਛੋਟੀ ਹੈ, ਕਾਰਜ ਇਹਨੇ ਬਹੁਤ ਵੱਡੇ ਕਰਨੇ ਨੇ, ਇਸ ਲਈ ਗੋਬਿੰਦ ਰਾਏ ਦੀ ਸ਼ਾਦੀ ਜਲਦੀ ਕਰ ਦਿਓ। ਸੰਗਤ ਦਾ ਇਕੱਠ ਹੈ। ਆਪਣੇ ਭਰਾ ਨੂੰ ਮਾਤਾ ਗੁਜਰੀ ਜੀ ਕਹਿਣ ਲੱਗੇ ਕਿਰਪਾਲ ਚੰਦ ਨੂੰ ਵੀ ਸੰਗਤ ਦੇ ਵਿੱਚ ਤੁਸੀਂ ਜਾ ਕੇ ਇਹ ਬੇਨਤੀ ਕਰੋ ਵੀ ਬਾਲ ਗੋਬਿੰਦ ਰਾਏ ਨੂੰ ਕੋਈ ਆਪਣੀ ਧੀ ਦਾ ਰਿਸ਼ਤਾ ਦੇਵੇ। ਮਾਮਾ ਕਿਰਪਾਲ ਚੰਦ ਜੀ ਨੇ ਆ ਕੇ ਸੰਗਤ ਦੇ ਵਿੱਚ ਇਹ ਬੇਨਤੀ ਕੀਤੀ ਬਈ ਜਿੰਨੀ ਵੀ ਸੰਗਤ ਪਹੁੰਚੀ ਹੈ ਦੂਰ ਦਰੇਡਿਆਂ ਤੋਂ ਚੱਲ ਕੇ, ਬਾਲ ਗੋਬਿੰਦ ਰਾਏ ਦੀ ਸ਼ਾਦੀ ਕਰਨੀ ਹੈ, ਕੋਈ ਗੁਰਸਿੱਖ ਉੱਠੋ ਜਿਹੜਾ ਆਪਣੀ ਧੀ ਦਾ ਰਿਸ਼ਤਾ ਬਾਲ ਗੋਬਿੰਦ ਰਾਏ ਨਾਲ ਕਰ ਦੇਵੇ। ਕਹਿੰਦੇ ਉਸ ਸਜੀ ਹੋਈ ਸੰਗਤ ਦੇ ਵਿੱਚੋਂ ਫਿਰ ਇੱਕ ਗੁਰਸਿੱਖ ਉੱਠਿਆ, ਹਰਜਸ ਸੁਭੀਖੀ। ਉਹਨੇ ਹੱਥ ਜੋੜ ਕੇ ਮਾਮਾ ਕਿਰਪਾਲ ਚੰਦ ਜੀ ਨੂੰ ਕਿਹਾ, ਬਈ ਜੀ ਮੈਂ ਆਪਣੀ ਧੀ ਦਾ ਰਿਸ਼ਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕਰਨ ਵਾਸਤੇ ਤਿਆਰ ਹਾਂ। ਮੇਰੀ ਗੱਲ ਵੀ ਹੋਈ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਰਿਸ਼ਤੇ ਬਾਰੇ, ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਕਹਿ ਕੇ ਮੈਨੂੰ ਰੋਕ ਦਿੱਤਾ ਸੀ ਵੀ ਤੇਰੀ ਲੜਕੀ ਦਾ ਰਿਸ਼ਤਾ ਲੈਵਾਂਗੇ ਤਾਂ ਸਹੀ, ਸ਼ਾਦੀ ਤੇਰੀ ਲੜਕੀ ਦੀ ਗੋਬਿੰਦ ਰਾਏ ਨਾਲ ਹੋਏਗੀ, ਪਰ ਇਹ ਜਿਹੜੀਆਂ ਰਸਮਾਂ ਨੇ ਇਹ ਅਸੀਂ ਨਹੀਂ ਨਿਭਾਉਣੀਆਂ, ਅਸੀਂ ਇੱਥੇ ਹਾਜ਼ਰ ਨਹੀਂ ਹੋਵਾਂਗੇ।
ਰਿਸ਼ਤਾ ਤੇਰੀ ਲੜਕੀ ਦਾ ਲੈ ਲਵਾਂਗੇ। ਮੇਰੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਾਅਦਾ ਕੀਤਾ ਹੋਇਆ ਸੀ, ਬਚਨ ਕੀਤੇ ਹੋਏ ਸੀ। ਅੱਜ ਗੁਰੂ ਸਾਹਿਬ ਸ਼ਹੀਦ ਹੋ ਗਏ ਨੇ, ਮੈਂ ਆਪਣੀ ਲੜਕੀ ਦਾ ਰਿਸ਼ਤਾ ਬਾਲ ਗੋਬਿੰਦ ਰਾਏ ਮਹਾਰਾਜ ਦੇ ਨਾਲ ਕਰਨ ਵਾਸਤੇ ਤਿਆਰ ਹਾਂ। ਜਿਵੇਂ ਹਰ ਜੱਸ ਭੀਖੀ ਮਾਮਾ ਕਿਰਪਾਲ ਚੰਦ ਜੀ ਨੂੰ, ਮਾਤਾ ਗੁਜਰੀ ਜੀ ਨੂੰ ਆਪਣੀ ਧੀ ਦਾ ਰਿਸ਼ਤਾ ਕਰਨ ਵਾਸਤੇ ਬੇਨਤੀਆਂ ਕਰਦਾ ਹੈ, ਉਸ ਸਮੇਂ ਦੇ ਇਤਿਹਾਸ ਨੂੰ ਘਰਾਚੋਂ ਵਾਲਿਆਂ ਦਾ ਕਵੀਸ਼ਰ ਜਥਾ ਆਪ ਸੰਗਤ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਕਹਿ ਰਿਹਾ।
ਮੇਰੀ ਬੰਦਨਾ ਗੁਰੂ ਦਸ਼ਮੇਸ਼ ਤਾਈਂ, ਜੋ ਹਿੰਦ ਦਾ ਧਰਮ ਬਚਾਉਣ ਵਾਲੇ, ਹਰੀ ਚੰਦ ਨੂੰ ਦਾਨ ਮੇ ਮਾਤ ਕਰਿਆ, ਦਾਨੀ ਪੁੱਤਰਾਂ ਦੇ ਅਖਵਾਉਣ ਵਾਲੇ। ਹੋਈਆਂ ਅਮਰ ਤੇਰੀਆਂ ਯਾਦਗਾਰਾਂ, ਸੱਤਾਂ ਸ਼ੀਸ਼ਾਂ ਦੀ ਭੇਟ ਚੜਾਉਣ ਵਾਲੇ। ਸਾਰਾ ਭਾਰ ਸਰਵੰਸ ਦਰਬਾਰ ਸਿੰਘਾ, ਨਾਰੇ ਸਬਰ ਤੇ ਸ਼ੁਕਰ ਦੇ ਲਾਉਣ ਵਾਲੇ, ਨਾਰੇ ਸਬਰ ਤੇ ਸ਼ੁਕਰ ਦੇ ਲਾਉਣ ਵਾਲੇ।
ਜਦ ਗੁਰਤਾ ਗੱਦੀ ਤੇ ਸਤਿਗੁਰ ਦਸਵੇਂ ਆਣ ਬਰਾਜੇ, ਆਨੰਦਪੁਰ ਦੀ ਧਰਤੀ ਤੇ, ਆਨੰਦਪੁਰ ਦੀ ਧਰਤੀ ਤੇ ਉਦੋਂ ਵੱਜਦੇ ਅਨਹਦ ਵਾਜੇ। ਆਨੰਦਪੁਰ ਦੀ ਧਰਤੀ ਤੇ ਉਦੋਂ ਵੱਜਦੇ ਅਨਹਦ ਵਾਜੇ।
ਕਰ ਦਰਸ਼ਨ ਗੋਬਿੰਦ ਦੇ ਹਿਰਦਾ ਵਾਂਗ ਬਰਫ ਦੇ ਠਰਦਾ, ਰਿਸ਼ਤਾ ਮਨਜ਼ੂਰ ਕਰੋ ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ ਹਰ ਜਸ ਕੀ ਦਾ, ਲੰਮੀ ਸੋਚ ਸੋਚ ਭਵ ਤਰਦਾ। ਰਿਸ਼ਤਾ ਮਨਜ਼ੂਰ ਕਰੋ ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ ਹਰ ਜਸ ਖੜਾ ਬੇਨਤੀ ਕਰਦਾ।
ਫਿਰ ਰਾਮ ਕੌਰ ਨੇ ਜੀ ਗੁਰਤਾ ਗੱਦੀ ਤਿਲਕ ਲਗਾਇਆ, ਜਸ ਦੁਨੀਆ ਗਾਉਂਦੀ ਐ, ਜਸ ਦੁਨੀਆ ਗਾਉਂਦੀ ਐ, ਕਹਿੰਦੇ ਰੱਬ ਧਰਤੀ ਤੇ ਆਇਆ। ਜਸ ਦੁਨੀਆ ਗਾਉਂਦੀ ਐ, ਕਹਿੰਦੇ ਰੱਬ ਧਰਤੀ ਤੇ ਆਇਆ ਏ।
ਕਰ ਸੇਵਾ ਸੰਗਤ ਦੀ ਬੇੜਾ ਭਵ ਸਾਗਰ ਤੋਂ ਤਰਦਾ। ਰਿਸ਼ਤਾ ਮਨਜ਼ੂਰ ਕਰੋ ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ ਹਰ ਜਸ ਖੜਾ ਬੇਨਤੀ ਕਰਦਾ।
ਆਨੰਦਪੁਰ ਦੀ ਧਰਤੀ ਤੇ ਸੰਗਤ ਚੱਲ ਲਾਹੌਰੋਂ ਆਈ, ਸਭ ਦਰਸ਼ਨ ਕਰਦੇ ਨੇ, ਸਭ ਦਰਸ਼ਨ ਕਰਦੇ ਨੇ, ਇਕੱਠੇ ਹੋ ਕੇ ਮਾਈ ਭਾਈ। ਸਭ ਦਰਸ਼ਨ ਕਰਦੇ ਨੇ, ਇਕੱਠੇ ਹੋ ਕੇ ਮਾਈ ਭਾਈ।
ਪਿਓ ਜੀਤੋ ਰਾਣੀ ਦਾ ਸੋਚੇ ਕਹੇ ਬਿਨਾਂ ਨਹੀਂ ਸਰਦਾ।
ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ।
ਆ ਕੇ ਮਾਂ ਗੁਜਰੀ ਨੂੰ ਹਰ ਜਸ ਸਾਰਾ ਹਾਲ ਸੁਣਾਇਆ। ਮੈਂ ਤੇਰੇ ਗੋਬਿੰਦ ਨੂੰ ਰਿਸ਼ਤਾ ਧੀ ਦਾ ਲੈ ਕੇ ਆਇਆ। ਮੈਂ ਤੇਰੇ ਗੋਬਿੰਦ ਨੂੰ ਰਿਸ਼ਤਾ ਧੀ ਦਾ ਲੈ ਕੇ ਆਇਆ।
ਸਿੱਖ ਸੇਵਕ ਤੁਹਾਡਾ ਹਾਂ, ਕੂਕਰ ਗੁਰੂ ਨਾਨਕ ਦੇ ਘਰ ਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ।
ਜਾ ਮਾਤਾ ਗੁਜਰੀ ਦੇ ਜੀਤੋ ਵਿੱਚ ਗੋਦ ਦੇ ਬਹਿ ਗਈ, ਨੂੰਹ ਤੇਗ ਬਹਾਦਰ ਦੀ, ਨੂੰਹ ਤੇਗ ਬਹਾਦਰ ਦੀ, ਸਾਰੀ ਸੰਗਤ ਮੁਖੋਂ ਕਹਿ ਗਈ। ਨੂੰਹ ਤੇਗ ਬਹਾਦਰ ਦੀ, ਸਾਰੀ ਸੰਗਤ ਮੁਖੋਂ ਕਹਿ ਗਈ।
ਬਸ ਕਿਰਪਾ ਕਰ ਦੇਵੋ, ਸਾਡਾ ਤੁਹਾਡੇ ਬਿਨਾਂ ਨਹੀਂ ਸਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ।
ਹਾਂ ਕਰਤੀ ਗੁਜਰੀ ਨੇ ਸੰਗਤ ਲਾਗੀ ਦੇਣ ਵਧਾਈਆਂ। ਕਰ ਦਰਸ਼ਨ ਸਤਿਗੁਰ ਦੇ, ਕਰ ਦਰਸ਼ਨ ਸਤਿਗੁਰ ਦੇ, ਕਲੀਆਂ ਖਿਲ ਪਈਆਂ ਮੁਰਝਾਈਆਂ। ਕਰ ਦਰਸ਼ਨ ਸਤਿਗੁਰ ਦੇ, ਕਲੀਆਂ ਖਿਲ ਪਈਆਂ ਮੁਰਝਾਈਆਂ।
ਨਜ਼ਰਾਂ ਵਿੱਚ ਦਾਤੇ ਦੇ ਬਹਿ ਕੇ ਭਜਨ ਕਰਾਂਗੇ ਹਰ ਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ।
ਤੱਕ ਨੂਰ ਨਜ਼ਾਰੇ ਨੂੰ ਖੜ ਖੜ ਦੇਖਣ ਲੱਗੇ ਰਾਹੀ। ਉਹਨੂੰ ਕੀ ਘਾਟਾ ਹੈ, ਉਹਨੂੰ ਕੀ ਘਾਟਾ ਹੈ, ਜਿਸ ਨੂੰ ਮਿਲ ਜੇ ਗੋਬਿੰਦ ਮਾਹੀ। ਉਹਨੂੰ ਕੀ ਘਾਟਾ ਹੈ, ਜਿਸ ਨੂੰ ਮਿਲ ਜੇ ਗੋਬਿੰਦ ਮਾਹੀ।
ਜੀਵਨ ਸਿੰਘ ਘਰਾਚੋਂ ਤਾਂ ਰੰਗ ਤਾਂ ਸੋਚ ਸੋਚ ਕੇ ਭਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ ਬੇਨਤੀ ਕਰਦਾ। ਰਿਸ਼ਤਾ ਮਨਜ਼ੂਰ ਕਰੋ, ਹਰ ਜਸ ਖੜਾ।